ਪੰਜਾਬੀ ਗਾਇਕਾ ਤੇ ਅਦਾਕਾਰਾ Sunanda Sharma ਦੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਅਕਸਰ ਗਾਇਕਾ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਵੱਖ-ਵੱਖ ਤਰੀਕੇ ਦੀਆਂ ਕਿਊਟ-ਕਿਊਟ ਵੀਡੀਓ ਸਾਂਝੀਆਂ ਕੀਤੀਆਂ ਜਾਂਦੀਆਂ ਹਨ ਤੇ ਹੁਣ ਇਹ ਤਸਵੀਰਾਂ ਸੁਨੰਦਾ ਵੱਲੋਂ ਆਪਣੇ Instagram ਉੱਤੇ ਸਾਂਝੀਆਂ ਕੀਤੀਆਂ ਗਈਆਂ ਹਨ। Sunanda Sharma ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਖੂਬ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਉਸ ਦੇ ਵੱਲੋਂ ਜ਼ਮੀਨ ਉੱਤੇ ਬੈਠ ਕੇ ਠੇਲੇ ਵਾਲੇ ਤੋਂ ਚਾਹ ਪੀਤੀ ਗਈ ਤੇ ਨਾਲ ਹੀ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਦੇਖੋ ਕਿਵੇਂ ਮਾਰਕੀਟ ਵਿੱਚ ਉਛਲ-ਕੂਦ ਕਰਦੀ ਹੋਈ ਦਿਖਾਈ ਦੇ ਰਹੀ ਹੈ Sunanda Sharma. ਗਾਇਕਾ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ Sunanda Sharma ਕਿੰਨੀ ਡਾਊਨ ਟੂ ਅਰਥ ਹੈ ਤੇ ਖੁੱਲ੍ਹ ਕੇ ਆਪਣੀ ਜ਼ਿੰਦਗੀ ਵੀ ਜਿਉਂਦੀ ਹੈ। Sunanda Sharma ਅਕਸਰ ਹੀ ਸੋਸ਼ਲ ਮੀਡੀਆ ਉੱਤੇ ਸਰਗਰਮ ਰਹਿੰਦੀ ਹੈ ਤੇ ਹੁਣ ਉਹ ਵਿਦੇਸ਼ ਤੋਂ ਆਉਣ ਤੋਂ ਬਾਅਦ ਉਸ ਵੱਲੋਂ ਇਸ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ। ਦੇਖੋ ਕਿਵੇਂ ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ ਗਾਇਕਾ। Sunanda Sharma ਵੱਲੋਂ ਜ਼ਮੀਨ ਉੱਤੇ ਬੈਠ ਕੇ ਕਿੰਨੀ ਸਾਦਗੀ ਨਾਲ ਚਾਹ ਪੀਤੀ ਗਈ ਤੇ ਉਸ ਤੋਂ ਬਾਅਦ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਲੋਕਾਂ ਵੱਲੋਂ ਉਸ ਦੀ ਖੂਬ ਤਾਰੀਫ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਸ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਡੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਸੁਨੰਦਾ ਵੱਲੋਂ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ, ਜੋ ਦਿੱਲੀ ਦੀ ਸਰੋਜਨੀ ਮਾਰਕੀਟ ਦੀ ਹੈ, ਜਿੱਥੇ ਉਹ ਚਾਹ ਪੀਂਦੀ ਹੋਈ ਤੇ ਕੱਪੜੇ ਟਰਾਈ ਕਰਦੀ ਹੋਈ ਦਿਖਾਈ ਦਿੱਤੀ। ਪੰਜਾਬੀ ਗਾਇਕਾ ਤੇ ਅਦਾਕਾਰਾ Sunanda Sharma ਦੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਅਕਸਰ ਗਾਇਕਾ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਵੱਖ-ਵੱਖ ਤਰੀਕੇ ਦੀਆਂ ਕਿਊਟ-ਕਿਊਟ ਵੀਡੀਓ ਸਾਂਝੀਆਂ ਕੀਤੀਆਂ ਜਾਂਦੀਆਂ ਹਨ ਤੇ ਹੁਣ ਇਹ ਤਸਵੀਰਾਂ ਸੁਨੰਦਾ ਵੱਲੋਂ ਆਪਣੇ Instagram ਉੱਤੇ ਸਾਂਝੀਆਂ ਕੀਤੀਆਂ ਗਈਆਂ ਹਨ। Sunanda Sharma ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਖੂਬ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਉਸ ਦੇ ਵੱਲੋਂ ਜ਼ਮੀਨ ਉੱਤੇ ਬੈਠ ਕੇ ਠੇਲੇ ਵਾਲੇ ਤੋਂ ਚਾਹ ਪੀਤੀ ਗਈ ਤੇ ਨਾਲ ਹੀ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਦੇਖੋ ਕਿਵੇਂ ਮਾਰਕੀਟ ਵਿੱਚ ਉਛਲ-ਕੂਦ ਕਰਦੀ ਹੋਈ ਦਿਖਾਈ ਦੇ ਰਹੀ ਹੈ Sunanda Sharma. ਗਾਇਕਾ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ Sunanda Sharma ਕਿੰਨੀ ਡਾਊਨ ਟੂ ਅਰਥ ਹੈ ਤੇ ਖੁੱਲ੍ਹ ਕੇ ਆਪਣੀ ਜ਼ਿੰਦਗੀ ਵੀ ਜਿਉਂਦੀ ਹੈ। Sunanda Sharma ਅਕਸਰ ਹੀ ਸੋਸ਼ਲ ਮੀਡੀਆ ਉੱਤੇ ਸਰਗਰਮ ਰਹਿੰਦੀ ਹੈ ਤੇ ਹੁਣ ਉਹ ਵਿਦੇਸ਼ ਤੋਂ ਆਉਣ ਤੋਂ ਬਾਅਦ ਉਸ ਵੱਲੋਂ ਇਸ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ। ਦੇਖੋ ਕਿਵੇਂ ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ ਗਾਇਕਾ। Sunanda Sharma ਵੱਲੋਂ ਜ਼ਮੀਨ ਉੱਤੇ ਬੈਠ ਕੇ ਕਿੰਨੀ ਸਾਦਗੀ ਨਾਲ ਚਾਹ ਪੀਤੀ ਗਈ ਤੇ ਉਸ ਤੋਂ ਬਾਅਦ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਲੋਕਾਂ ਵੱਲੋਂ ਉਸ ਦੀ ਖੂਬ ਤਾਰੀਫ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਸ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਡੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਸੁਨੰਦਾ ਵੱਲੋਂ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ, ਜੋ ਦਿੱਲੀ ਦੀ ਸਰੋਜਨੀ ਮਾਰਕੀਟ ਦੀ ਹੈ, ਜਿੱਥੇ ਉਹ ਚਾਹ ਪੀਂਦੀ ਹੋਈ ਤੇ ਕੱਪੜੇ ਟਰਾਈ ਕਰਦੀ ਹੋਈ ਦਿਖਾਈ ਦਿੱਤੀ। ਪੰਜਾਬੀ ਗਾਇਕਾ ਤੇ ਅਦਾਕਾਰਾ Sunanda Sharma ਦੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਅਕਸਰ ਗਾਇਕਾ ਵੱਲੋਂ ਆਪਣੇ ਸੋਸ਼ਲ ਮੀਡੀਆ ਉੱਤੇ ਵੱਖ-ਵੱਖ ਤਰੀਕੇ ਦੀਆਂ ਕਿਊਟ-ਕਿਊਟ ਵੀਡੀਓ ਸਾਂਝੀਆਂ ਕੀਤੀਆਂ ਜਾਂਦੀਆਂ ਹਨ ਤੇ ਹੁਣ ਇਹ ਤਸਵੀਰਾਂ ਸੁਨੰਦਾ ਵੱਲੋਂ ਆਪਣੇ Instagram ਉੱਤੇ ਸਾਂਝੀਆਂ ਕੀਤੀਆਂ ਗਈਆਂ ਹਨ। Sunanda Sharma ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਖੂਬ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ। ਉਸ ਦੇ ਵੱਲੋਂ ਜ਼ਮੀਨ ਉੱਤੇ ਬੈਠ ਕੇ ਠੇਲੇ ਵਾਲੇ ਤੋਂ ਚਾਹ ਪੀਤੀ ਗਈ ਤੇ ਨਾਲ ਹੀ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਦੇਖੋ ਕਿਵੇਂ ਮਾਰਕੀਟ ਵਿੱਚ ਉਛਲ ਕੂਦ ਕਰਦੀ ਹੋਈ ਦਿਖਾਈ ਦੇ ਰਹੀ ਹੈ Sunanda Sharma. ਗਾਇਕਾ ਦੀ ਇਸ ਵੀਡੀਓ ਨੂੰ ਫੈਨਸ ਵੱਲੋਂ ਖੂਬ ਪਸੰਦ ਵੀ ਕੀਤਾ ਜਾ ਰਿਹਾ ਹੈ ਤੇ ਕਿਹਾ ਜਾ ਰਿਹਾ ਹੈ ਕਿ Sunanda Sharma ਕਿੰਨੀ ਡਾਊਨ ਟੂ ਅਰਥ ਹੈ ਤੇ ਖੁੱਲ੍ਹ ਕੇ ਆਪਣੀ ਜ਼ਿੰਦਗੀ ਵੀ ਜਿਉਂਦੀ ਹੈ। Sunanda Sharma ਅਕਸਰ ਹੀ ਸੋਸ਼ਲ ਮੀਡੀਆ ਉੱਤੇ ਸਰਗਰਮ ਰਹਿੰਦੀ ਹੈ ਤੇ ਹੁਣ ਉਹ ਵਿਦੇਸ਼ ਤੋਂ ਆਉਣ ਤੋਂ ਬਾਅਦ ਉਸ ਵੱਲੋਂ ਇਸ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ। ਦੇਖੋ ਕਿਵੇਂ ਦਿੱਲੀ ਦੀ ਸਰੋਜਨੀ ਮਾਰਕੀਟ ਵਿੱਚ ਮਸਤੀ ਕਰਦੀ ਹੋਈ ਦਿਖਾਈ ਦੇ ਰਹੀ ਹੈ ਗਾਇਕਾ Sunanda Sharma ਵੱਲੋਂ ਜ਼ਮੀਨ ਉੱਤੇ ਬੈਠ ਕੇ ਕਿੰਨੀ ਸਾਦਗੀ ਨਾਲ ਚਾਹ ਪੀਤੀ ਗਈ ਤੇ ਉਸ ਤੋਂ ਬਾਅਦ ਸਰੋਜਨੀ ਮਾਰਕੀਟ ਵਿੱਚ ਕੱਪੜੇ ਵੀ ਟਰਾਈ ਕੀਤੇ ਗਏ। ਲੋਕਾਂ ਵੱਲੋਂ ਉਸ ਦੀ ਖੂਬ ਤਾਰੀਫ ਵੀ ਕੀਤੀ ਜਾ ਰਹੀ ਹੈ ਤੇ ਨਾਲ ਹੀ ਉਸ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਡੀ ਸਾਦਗੀ ਦਾ ਤਾਂ ਹਰ ਕੋਈ ਫੈਨ ਹੈ। ਸੁਨੰਦਾ ਵੱਲੋਂ ਇਹ ਵੀਡੀਓ ਆਪਣੇ ਸੋਸ਼ਲ ਮੀਡੀਆ ਉੱਤੇ ਸਾਂਝੀ ਕੀਤੀ ਗਈ ਹੈ, ਜੋ ਦਿੱਲੀ ਦੀ ਸਰੋਜਨੀ ਮਾਰਕੀਟ ਦੀ ਹੈ, ਜਿੱਥੇ ਉਹ ਚਾਹ ਪੀਂਦੀ ਹੋਈ ਤੇ ਕੱਪੜੇ ਟਰਾਈ ਕਰਦੀ ਹੋਈ ਦਿਖਾਈ ਦਿੱਤੀ।